दिन रोज रोज कह द आ आज अपने ही नहीं सारे कोई, सब तो पहला भारत के संविधान मुताबक लोकतंत्र की नीह जी है ग्राम पंचायत अज सारे पंच साहबान ਲੋਕਾਂ ਦੁਆਰਾ ਚੁਣੇ ਹੋਏ ਵੱਖ-ਵੱਖ ਬਲੌਕਾਂ ਦੇ ਸੰਗਰੂਰ ਜ਼ਿਲ੍ਹੇ ਦੇ ਨਾਲ ਉਹਨਾਂ ਦੇ ਆਏ ਹੋਏ ਉਹਨਾਂ ਦੇ ਪਰਿਵਾਰ ਦੇ ਮੈਂਬਰ ਤੇ ਬਹੁਤ ਸਾਰੇ ਸਰਪੰਚ ਸਹਿਬਾਨ ਲਗਭਗ ਕਈ ਪੰਚਾਇਤਾਂ ਹੀ ਆਈਆਂ ਹੋਣੀਆਂ ਪੂਰੀਆਂ ਦੇ ਪੂਰੀਆਂ ਨਾਲ ਦੀ ਨਾਲ ਸੰਗਰੂਰ ਤੇ ਧੂਰੀ ਇਲਾਕੇ ਦਾ ਮੀਡੀਆ ਜਿਦੇ ਵਿੱਚ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਸੋਸ਼ਲ ਮੀਡੀਆ ਜਿਨ੍ਹਾਂ ਨੇ ਅੱਜ ਦੇ ਇਸ ਪੂਰੇ ਸਮਾਗਮ ਨੂੰ ਪੂਰੀ ਦੁਨੀਆ ਦੇ ਵਿੱਚ ਪ੍ਰਸਾਰਿਤ ਕਰਨੇ ਸਾਰੇ ਸਾਡੇ ਮਿੱਤਰ ਹੀ ਨੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਨਾਲ ਸਟੇਜ ਦੇ ਉੱਤੇ ਬੈਠੇ ਡਿਪਟੀ ਕਮਿਸ਼ਨਰ ਸੰਗਰੂਰ ਐਸਐਸਪੀ ਸੰਗਰੂਰ ਆਈਜੀ ਮਨਦੀਪ ਸਿੱਧੂ ਜੀ ਸੰਘਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾ ਜੀ ਸਾਡੀ ਪਾਰਟੀ ਦੇ ਵੱਖ-ਵੱਖ ਆਉਦਿਆਂ ਤੇ ਆਪਣੀ ਡਿਊਟੀ ਨਿਭਾ ਰਹੇ ਸਾਰੇ ਮੇਰੇ ਸਾਥੀ ਕੁਲੀ ਸਾਹਿਬ ਲਖਾ ਜੀ ਮੰਟੂ ਹੋਰੀ ਸਾਰੇ ਡਾਕਟਰ ਅਨਵਰ ਹੋਗੇ ਦਿਲਬੀਰ ਗੁਰਮੀਲ ਸਿੱਧੂ ਸਾਹਿਬ ਸਾਰੇ ਸਾਡੇ ਮਿੱਤਰ ਨੇ ਕੁਦਨੀ ਸਾਹਿਬ ਬੈਠੇ ਪਿੱਛੇ ਮੈਂ ਜੇ ਕਿਸੇ ਦਾ ਨਾਮ ਪਿੱਤੂ ਸਰਪੰਚ ਬੈਠਾ ਸੋ ਜੇ ਕਿਸੇ ਦਾ ਨਾਮ ਲੈਣਾ ਰਹਿ ਗਿਆ ਹੋਵੇ ਤਾਂ ਮਾਫੀ ਚਾਹਨਾ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਫੰਕਸ਼ਨ ਕੋਈ ਰਾਜਨੀਤਿਕ ਫੰਕਸ਼ਨ ਨਹੀਂ ਹੈਗਾ ਅੱਜ ਤੁਹਾਡੇ ਲਈ ਇੱਕ ਬਹੁਤ ਵੱਡਾ ਦਿਨ ਹੈ ਇਸ ਕਰਕੇ ਕਿ ਤੁਸੀਂ ਲੋਕਾਂ ਦੁਆਰਾ ਚੁਣੇ ਗਏ ਹੋ ਅਲ ਅੱਜ ਸੌਚਕ ਸਮਾਗਮ ਹੈ ਇਸ ਤੋਂ ਪਹਿਲਾਂ ਜਿਵੇਂ ਸੰਗਰੂਰ ਜ਼ਿਲ੍ਹੇ ਚ 422 ਗ੍ਰਾਮ ਪੰਚਾਇਤਾਂ ਨੇ ਉਹਨਾਂ ਦੇ ਚੁਣੇ ਹੋਏ ਲਗਭਗ ਸਾਰੇ ਸਰਪੰਚ ਜਿਹੜੇ ਨੇ ਉਹਨਾਂ ਨੂੰ 8 11 24 ਨੂੰ ਲੁਧਿਆਣਾ ਵਿਖੇ ਅਹੁਦੇ ਦੀ ਸੌ ਚੁਕਾਈ ਜਾ ਚੁੱਕੀ ਹੈ ਅੱਜ ਪੂਰੇ ਪੰਜਾਬ ਵਿੱਚ 19 ਜ਼ਿਲ੍ਹਿਆਂ ਚ ਪੰਚ ਸਹਿਬਾਨਾਂ ਦੀ ਸੌਚੁੱਕ ਸਮਾਗਮ ਦੀ ਰਸਮ ਹੋ ਰਹੀ ਹੈ ਤੇ ਮੇਰੀ ਡਿਊਟੀ ਆਪਣੇ ਚਿੱਲੇ ਸੰਗਰੂਰ ਚ ਹੈ ਉਹ ਕਹਿੰਦੇ ਵੀ ਕੁੜੀਪਾ ਮੈਂ ਜਿਹੜੇ ਜਿੱਡੇ ਮਰਜੀ ਵੱਡੇ ਘਰ ਚ ਵਿਆਹੀ ਜਾਵੇ ਜਿੰਨੀ ਮਰਜੀ ਦੂਰ ਵਿਆਹੀ ਜਾਵੇ ਪਰ ਉਹਨਾਂ ਹਮੇਸ਼ਾ ਇਹੀ ਇੱਕੋ ਹੀ ਅਰਦਾਸ ਹੁੰਦੀ ਹੈ ਉਹਦੀ ਦੁਆਵਾਂ ਹੁੰਦੀਆਂ ਨੇ ਕਿ ਮੇਰੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ ਤੇ ਜੇ ਪੇਕੀ ਆਉਣ ਦਾ ਮੌਕਾ ਮਿਲ ਜੇ ਫਿਰ ਤਾਂ ਉਹ ਤੋਂ ਵੀ ਵਧੀਆ ਹੋ ਜਾਂਦਾ ਸੋ ਅੱਜ ਮੈਂ ਪੇਕੇ ਆਇਆ ਆਪਣੇ ਸੰਗਰੂਰ ਜ਼ਿਲ੍ਹੇ ਵਾਲੇ ਤੁਸੀਂ ਧੂਰੀ ਵਾਲੇ ਤੁਸੀਂ ਜਿਹੜਾ ਸਾਡਾ ਮਾਣ ਵਧਾਇਆ ਹੋਇਆ ਮੈਨੂੰ ਜਾਣਾ ਪੈਂਦਾ ਸਾਰੇ ਪਾਸੇ ਤੁਸੀਂ ਦੇਖਦੇ ਰਹਿੰਨੇ ਹੋ ਰੋਜ਼ ਟੀਵੀ ਤੇ ਕਦੇ ਕਿਤੇ ਕਦੇ ਕਿਤੇ ਪਰ ਜੋ ਖੁਸ਼ੀ ਜਾਂ ਜੋ ਸਕੂਨ ਇੱਥੇ ਇਸ ਇਲਾਕੇ ਚ ਆ ਕੇ ਮਿਲਦਾ ਕਿਉਂਕਿ ਜਿੱਥੇ ਤੁਹਾਡਾ ਬਚਪਨ ਬੀਤਿਆ ਹੋਵੇ ਉਥੋਂ ਭਾਵੇਂ ਮੱਖੀਆਂ ਮੱਛਰਾਂ ਵਾਲੀ ਜਗ੍ਹਾ ਹੀ ਹੋਵੇ ਪਰ ਉਹ ਉਹ ਜਗਾ ਜਿਹੜੀ ਹੈ ਤੁਹਾਨੂੰ ਭੁੱਲ ਨਹੀਂ ਸਕਦੀ ਔਰ ਭੁੱਲਣੀ ਚਾਹੀਦੀ ਵੀ ਨਹੀਂ ਜਿੱਥੋਂ ਤੁਸੀਂ ਉੱਠਿਆ ਹੋ ਜਿੱਥੇ ਗੋਲੀ ਡੰਡੇ ਖੇਡ ਕੇ ਜਿੱਥੇ ਬਾਂਦਰ ਕਿੱਲੇ ਖੇਡ ਕੇ ਜਿੱਥੇ ਬੱਚਿਆਂ ਨਾਲ ਲਿਬੜ ਕੇ ਫਿਰ ਜਿੱਥੇ ਸਕੂਲਾਂ ਚ ਪੜ ਕੇ ਤੇ ਜਿੱਥੇ ਤੁਹਾਡੀ ਮੁੱਢਲੀ ਸਿੱਖਿਆ ਹੋਈ ਹੈ ਜਾਂ ਜਿੱਥੋਂ ਤੁਸੀਂ ਨਿਕਲੇ ਉਹ ਜਗ੍ਹਾ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ ਸੋ ਮੈਂ ਇੱਥੇ ਜਿੰਨੇ ਵੀ ਅੱਜ ਪੰਜ ਸਹਿਬਾਨ ਸਰਪੰਚ ਸਹਿਬਾਨ ਆਏ ਨੇ ਮੈਂ ਇੱਕ ਦੋ ਗੱਲਾਂ ਕਰਨੀਆਂ ਤੁਹਾਡੇ ਨਾਲ ਇਹ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਚੁਣਿਆ بڑے ਲੋਕ ਤਰਸਦੇ ਰਹਿੰਦੇ ਆ ਕਿ ਸਾਨੂੰ ਲੋਕ ਵੋਟਾਂ ਪਾ ਕੇ ਚੁਣ ਲੈਣ ਵੱਡੇ ਵੱਡੇ ਲੀਡਰ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਜਾਂਦੇ ਆ ਪਰ ਕੋਈ ਰਾਜ ਸਭਾ ਵਿੱਚ ਦੀ ਜਾਂਦਾ ਕੋਈ ਕਿਤੋਂ ਦੀ ਜਾਂਦਾ ਲੋਕਾਂ ਦੁਆਰਾ ਚੁਣੇ ਜਾਣ ਦੀ ਕਈਆਂ ਦੀ ਇੱਛਾ ਹੀ ਰਹਿ ਗਈ ਕਿ ਲੋਕ ਵੀ ਚੁਣ ਲੈਣ ਇਹ ਬਹੁਤ ਵੱਡੀ ਗੱਲ ਹੈ ਕਿ ਭਾਵੇਂ ਪਿੰਡ ਦਾ ਪੰਚ ਹੀ ਚੁਣਿਆ ਜਾਵੇ ਲੋਕਾਂ ਦੁਆਰਾ ਫਤਵਾ ਲੈ ਕੇ ਆਇਆ ਹਾਂ ਆਪਣੇ ਆਪ ਲਈ ਇੱਕ ਜ਼ੋਰਦਾਰ ਤਾੜੀ ਪਹਿਲਾਂ ਜ਼ਰੂਰ ਬਣਦੀ ਹੈ ਤੁਹਾਡੇ ਕਿਉਂਕਿ ਹਰੇਕ ਨੂੰ ਹੁੰਦਾ ਹੈ ਵੀ ਮੈਂ ਕਿਸੇ ਸੁਸਾਇਟੀ ਦਾ ਪ੍ਰਧਾਨ ਬਣ ਜਾ ਕੋਈ ਯੂਨੀਅਨ ਦਾ ਪ੍ਰਧਾਨ ਬਣ ਜਾ ਇਹ ਲੋਕ ਤਾਂ ਸ਼ਮਸ਼ਾਨ ਘਾਟ ਦੀ ਕਮੇਟੀ ਦਾ ਪ੍ਰਧਾਨ ਬਣਨ ਨੂੰ ਪਿਆਰ ਰਹਿੰਦੇ ਆ ਵੀ ਚਲੋ ਗੱਡੀ ਦੇ ਪਿੱਛੇ ਲਿਖਾਵਾਂਗੇ ਪ੍ਰਧਾਨ ਜੀ ਤੇ ਤੁਸੀਂ ਤਾਂ ਫੇਰ ਇੱਕ ਪ੍ਰੋਸੈਸਰ ਆਹੀਂ ਚੁਣ ਕੇ ਆਇਓ ਮੈਂਬਰ ਸਾਹਿਬ ਸੋ ਕਈ ਪੀੜੀਆਂ ਦੱਸੀ ਜਾਂਦੇ ਰਹਿੰਦੀਆਂ ਫਿਰ ਵੀ ਮੇਰਾ ਦਾਦਾ ਇੱਕ ਵਾਰੀ ਮੈਂਬਰ ਬਣਿਆ ਸੀ ਪੰਚਾਇਤ ਦਾ ਅੱਛਾ ਜੀ ਹਾਂ ਜੀ ਸੋ ਇਹ ਵੱਡੀ ਗੱਲ ਆ सरपंच ਬਣਨਾ ਮੈਂਬਰ ਬਣਨਾ ਹੀ ਲੋਕਤੰਤਰ ਦੀ ਨੀਂਹ ਹੈ। ਔਰ 50% ਇਹਦੇ ਚ ਮਾਵਾਂ ਭੈਣਾਂ ਨੇ। ਉਹਨਾਂ ਦਾ ਹਿੱਸਾ ਹੈ। ਔਰ ਉਹਨਾਂ ਦਾ ਹਿੱਸਾ ਮੈਂ ਕਹਿੰਦਾ ਬਿਲਕੁਲ ਜਾਇਜ਼ ਹੈ ਕਿਉਂਕਿ ਘਰ ਦਾ ਚੁੱਲ੍ਹਾ ਜੇ ਉਹਨਾਂ ਬਿਨਾ ਚੱਲ ਨਹੀਂ ਸਕਦਾ ਤਾਂ ਦੇਸ਼ ਵੀ ਉਹਨਾਂ ਬਿਨਾ ਚੱਲ ਨਹੀਂ ਸਕਦਾ। ਸੋ ਪਿੰਡ ਦੇ ਪੰਚਾਇਤ ਨੂੰ ਜਿਹੜਾ ਚਲਾਉਣ ਦੇ ਵੀ ਯੋਗਦਾਨ ਜਿੰਨਾ ਮਾਵਾ ਪਿੰਡਾਂ ਦਾ ਰਹੂਗਾ ਹੋਰ ਵੀ ਮੈਂ ਕਹਿੰਦਾ ਉਹ ਚ ਵਾਦਾ ਹੋਣਾ ਚਾਹੀਦਾ ਕਿਉਂਕਿ ਚੁੱਲ੍ਹੇ ਚੌਂਕੇ ਦਾ ਉਹਨਾਂ ਨੂੰ ਪਤਾ ਹੈ ਸਾਫ ਸਫਾਈ ਦਾ ਪਿੰਡਾਂ 'ਚ ਜਿਵੇਂ ਆਪਾਂ ਕਰਨ ਨੂੰ ਫਿਰਦੇ ਆ ਉਹ ਸਭ ਕੁਝ ਉਹਨਾਂ ਨੂੰ ਪਤਾ ਹੈ ਕੂੜਾ ਕਿੱਥੇ ਜਾਂਦਾ ਪਾਣੀ ਕਿੰਨਾ ਜਾਂਦਾ ਟੋਬੇ ਦਾ ਕੀ ਹਾਲ ਹੈ ਇਹ ਸਭ ਕੁਝ ਉਹਨਾਂ ਨੂੰ ਪਤਾ ਸੋ ਅੱਜ ਤੁਸੀਂ ਜਿੰਨੇ ਵੀ ਕਦਮ ਚੱਲ ਕੇ ਆਏ ਹੋ एक, एक कदम ता तो सिर मथे और मैं इस गलों यकीन दवाना बतौर मुख्यमंत्री भी बतौर थोड़ा छोटा बड़ा भरा पुत भतीजा ला लो भी ती मो पिंड वास्ते साझा भी हाँ पहला पिंड फैसला करो कि पहले कम चार पमां की लिस्ट बना लो फिर उस पेल्ला केड़ा कराइए मता पा के दौ पैसे किने लगते ने यह ना सोचो ਪੈਸੇ ਦੇਣੇ ਪਿੰਡ ਚ ਗ੍ਰਾਂਟ ਪਿੰਡ ਵਾਸਤੇ ਸਾਂਝੀ ਕੰਮ ਵਾਸਤੇ ਦੇਣੀ ਉਹ ਸਾਡੀ ਸਰਕਾਰ ਦੀ ਗਰੰਟੀ ਹੈ ਲਾਇਬ੍ਰੇਰੀ ਵਾਸਤੇ ਮਤਾਂ ਪਾਉਂਗੇ ਸਕੂਲ ਵਾਸਤੇ ਪਾਉਂਗੇ ਸੋਲਰ ਲਾਈਟਾਂ ਲਾਉਣੀਆਂ ਨੇ ਸੜਕਾਂ ਬਣਾਉਣੀਆਂ ਨੇ ਪਿੰਡ ਦੇ ਵਿੱਚ ਕੋਈ ਹੋਰ ਕੰਮ ਹੈ ਜਿੱਦੋਂ ਪਿੰਡ ਕਈ ਸਾਲਾਂ ਤੋਂ ਉਹ ਪਿੰਡ ਦੀ ਸਮੱਸਿਆ ਬਣੀ ਹੋਈ ਹੈ ਪਹਿਲਾਂ ਉਹ ਹੱਲ ਕਰਾ ਲਓ ਪੈਸੇ ਵੱਲੋਂ ਕੋਈ ਦਿੱਕਤ ਨਹੀਂ ਆਉਗੀ ਤੁਮੀ ਮੇਰੇ ਵੱਲੋਂ ਭਰੋਸਾ ਮੈਂ ਤੁਹਾਨੂੰ ਦਿਨਾ ਔਰ ਕੁਝ ਕੰਮ ਅਸੀਂ ਇਦਾਂ ਦੇ ਵੀ ਕੀਤੇ ਜਿਵੇਂ ਸੰਗਰੂਰ ਜ਼ਿਲ੍ਹੇ ਤੋਂ ਕਈ ਕੰਮ ਇਹ ਜੇ ਨੇ ਜਿਨ੍ਹਾਂ ਦੀ ਅਸੀਂ ਲੈਬੋ੍ਰਟਰੀ ਬਣਾ ਰੱਖੀ ਐ ਸੰਗਰੂਰ ਵੀ ਪਹਿਲਾਂ ਸੰਗਰੂਰ ਟਰਾਈ ਕਰ ਲੋ ਜੇ ਸੰਗਰੂਰ ਕਾਮਯਾਬ ਹੋ ਗਿਆ ਫੇ ਸਾਰੇ ਪੰਜਾਬ ਚ ਕਰ ਦਾਂਗੇ ਤੇ ਤੁਸੀਂ ਵੀ ਤਾਂ ਇਹੀ ਕੀਤਾ ਸੀ 2014 ਚ ਮੈਨੂੰ ਪਹਿਲੇ ਸੰਗਰੂਰ ਤੋਂ ਟਰਾਈ ਕੀਤਾ ਸੀ ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਕਾਮਯਾਬ ਹੋ ਗਈ ਤਾਂ ਸਾਰੇ ਪੰਜਾਬ ਚ ਹੋ ਗਈ ਸੰਗਰੂਰ ਤਾਂ ਫਿਰ ਇੱਕ ਰਾਜਧਾਨੀ ਬਣ ਗਈ ਨਾ ਪ੍ਰਯੋਗਸ਼ਾਲਾ ਬਣ ਗਈ ਇੱਕ ਸੋ ਸੰਗਰੂਰ ਅਸੀਂ ਇੱਕ ਪਹਿਲ ਨਾਂ ਦੀ ਅਕਾਲਗੜ੍ਹ ਤੋਂ ਮੇਰੇ ਖੇ ਸ਼ੁਰੂ ਕੀਤੀ ਸੀ ਪਹਿਲ ਨਾਂ ਦੀ ਸਕੀਮ ਸ਼ੁਰੂ ਕੀਤੀ ਸੀ ਜਿਹਦੇ ਚ ਪੰਚਾਇਤ ਘਰ ਚ ਜਾਂ ਕਿਤੇ ਕੋਈ ਸਾਂਝੀ ਜਗ੍ਹਾ ਤੇ ਮਸ਼ੀਨਾਂ ਰੱਖ ਕੇ ਮਾਵਾ ਪੈਣਾ ਦਾ ਇੱਕ ਗਰੁੱਪ ਬਣਾਇਆ ਸੀ ਸੈਲਫ ਹੈਲਪ ਗਰੁੱਪ ਕਿ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਵਰਦੀਆਂ ਸਿਉਣ ਵਾਸਤੇ ਦਿੱਤੀਆਂ ਕੰਪਿਊਟਰ ਤੇ ਨਾਪ ਆ ਜਾਂਦਾ ਸੀ ਉਹ ਮਸ਼ੀਨ ਘਰੇ ਵੀ ਲੈ ਕੇ ਜਾ ਸਕਦੀਆਂ ਸੀ ਤੇ ਉਹਨਾਂ ਨੂੰ ਫਿਰ ਸਿਉਂ ਕੇ ਸਕੂਲਾਂ ਨੂੰ ਅਸੀਂ ਸਪਲਾਈ ਕਰਦੇ ਸੀ ਤਾਂ ਤੁਸੀਂ ਹੈਰਾਨ ਹੋਵੋਗੇ ਮੇਰੇ ਕੋਲੇ ਡਾਟਾ ਪਿਆ ਹੈ 1800 ਤੋਂ ਵੱਧ ਔਰਤਾਂ ਨੂੰ ਟ੍ਰੇਨਿੰਗ ਦੇ ਕੇ ਪਹਿਲ ਪ੍ਰੋਜੈਕਟ ਦੇ ਅਧੀਨ ਸੰਗਰੂਰ ਦੀਆਂ ਜਿਹੜੀਆਂ ਸਵੇ ਸਹਿਤਾ ਸਮੂਹਾਂ ਦੇ ਜਿਹੜੇ ਸੈਲਫ ਹੈਲਪ ਗਰੁੱਪ ਜਿਹੜੇ ਨੇ 2024-25 ਚ ਲਗਭਗ 80000 ਸਕੂਲੀ ਵਰਦੀਆਂ ਬਣਾ ਕੇ 4.5 ਕਰੋੜ ਰੁਪਇਆ ਮਾਵਾ ਪੈਣਾ ਨੇ ਕਮਾ ਲਿਆ 4.5 ਕਰੋੜ ਰੁਪਇਆ 80000 ਸਕੂਲਾਂ ਦੀ ਵਰਦੀ ਫਿਰ ਪ੍ਰਾਈਵੇਟ ਸਕੂਲ ਵੀ ਆ ਗਏ ਉਹਨਾਂ ਨੂੰ ਵੀ ਕਹਤਾ ਤੁਸੀਂ ਵੀ ਸਾਡੇ ਕੋਲੋਂ ਸਵਾਓ ਫਿਰ ਜਦੋਂ ਕਾਮਯਾਬ ਹੋ ਗਿਆ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਚ ਲੈ ਕੇ ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਲੈ ਕੇ ਜਾ ਰਹੇ ਹਾਂ ਉਹਨਾਂ ਕੋਲੇ ਆ ਜਿਹੜੇ ਮੁੰਡੇ ਖੜੇ ਪੁਲਿਸ ਵਾਲੇ ਇਨਾਂ ਦੀਆਂ ਵਰਦੀਆਂ ਦੇ ਨਾਪ ਕਿਹੜੀ ਫੀਤੀ ਲੱਗੂਗੀ ਸਭ ਕੁਝ ਉਹ ਦਿੱਤਾ ਜਾਊਗਾ ਤੇ ਪੁਲਿਸ ਦੀਆਂ ਵਰਦੀਆਂ ਨਾਮ ਵੀ ਇੱਥੇ ਜਿਹੜੇ ਲੱਗੂਗੀ ਪਲੇਟ ਕਿਉਂਕਿ ਜਦੋਂ ਸਾਡੀਆਂ ਮਾਵਾ ਭੈਣਾਂ ਜਿਨ੍ਹਾਂ ਕੋਲ ਕਲਾ ਹੈਗੀ ਐ ਜਦੋਂ ਤੱਕ ਉਹਦਾ ਘਰ ਵਾਲਾ ਆ ਜਾ ਉਹਦਾ ਭਰਾ ਆ ਜਾ ਉਹਨਾਂ ਦਾ ਕਮਾਊ ਜਿਹੜਾ ਜੀਅ ਕਰਦਾ ਜਦੋਂ ਤੱਕ ਉਹ ਆਪਣੀ ਨੌਕਰੀ ਤੋਂ ਆਪਣੇ ਘਰੋਂ ਆਪਣੇ ਦਫ਼ਤਰੋਂ ਆਪਣੇ ਖੇਤੋਂ ਆਵੇ ਉਹ ਤੱਕ ਘੱਟੋ-ਘੱਟ ਉਹਦੇ ਘਰੇ 1000 1500 2000 ਰੁਪਇਆ ਉਹਦੇ ਘਰ ਦੇ ਕਮਾ ਕੇ ਬੈਠੇ ਹੋਣ ਤਾਂ ਕਬੀਲਦਾਰੀ ਵੀ ਲੀਤੇ ਰਹੂਗੀ ਤੇ ਤਰੱਕੀ ਵੀ ਤਾਈਆਂ ਹੋਊਗੀ ਚੀਨ ਦੀ ਤਰੱਕੀ ਦਾ ਇਹੀ ਕਾਰਨ ਹੈ ਉਥੇ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰ ਰਹੀਆਂ ਔਰ ਕੰਮ ਵੀ ਉਹ ਕਰ ਰਹੇ ਜਿਹੜਾ ਆਪਾਂ ਨੂੰ ਆਉਂਦਾ ਬਰੀਆਂ ਬੁਣਨੀਆਂ ਕੱਚੀ ਕਹਾਣੀ ਦਾ ਤੇਲ ਸਾਬਣਾ ਬਣਾਉਣੀਆਂ ਚੱਪਲਾਂ ਬਣਾਉਣੀਆਂ ਕਿੰਨੇ ਕੰਮ ਨੇ ਜਿਹੜੇ ਆਪਾਂ ਨੂੰ ਆਉਂਦੇ ਨੇ ਜਿਹਨਾਂ ਨੂੰ ਆਪਾਂ ਕਮਰਸ਼ੀਅਲ ਕਰ ਦਈਏ ਫਿਰ ਅਸੀਂ ਹਰ ਮਹੀਨੇ ਉਹਦਾ ਮਹੀਨੇ ਚ ਦੋ ਵਾਰ ਉਹਦੀ ਉਹ ਵੀ ਲਾਉਂਦੇ ਆ ਮਾਰਕੀਟ ਐ ਰੋਡ ਤੇ ਪਹਿਲਮਾਰਟ ਕਰਕੇ ਦੋ ਘੰਟਿਆਂ ਚ ਸਾਰਾ ਸਮਾਨ ਵਿਕ ਜਾਂਦਾ ਜੀ ਦੋ ਘੰਟਿਆਂ ਚ ਕਿਉਂਕਿ ਉਹ ਆਰਗੈਨਿਕ ਚੀਜ਼ਾਂ ਨੇ ਕਿੱਥੋਂ ਮਿਲਦਾ ਅੱਜ ਸਾਗ ਨਹੀਂ ਮਿਲਦਾ ਜੀ ਕਿਤੋਂ ਜੇ ਕਿਤੇ ਮਾਵਾ ਭੈਣਾਂ ਦਾ ਘੋਟਿਆ ਹੋਇਆ ਆਲਣ ਪਾ ਕੇ ਮਿਲਿਆ ਸਾਗ ਮਿਲ ਜੇ ਕਿਤੇ ਲੋਕ ਕਹਿੰਦੇ ਯਾਰ ਕਿੱਥੋਂ ਮਿਲਦਾ ਇਹਦਾ ਭਾਅ ਕੀ ਹੈ ਸਾਨੂੰ ਇਹ ਦੱਸਦੇ। ਸੋ ਇਹ ਸਾਡੇ ਕੋਲੇ ਪਹਿਲਾਂ ਹੀ ਕੰਲਾ ਹੈਗੀ ਆ ਪਿੰਡਾਂ 'ਚ। ਸੋ ਅਸੀਂ ਉਹ ਵੀ ਆਪਾਂ ਨੇ ਐਪਰੀਸ਼ੀਏਟ ਕਰਨਾ ਕੋਈ ਸੈਲਫ ਹੈਲਪ ਗਰੁੱਪ ਬਣਾਉਣਾ ਪਿੰਡਾਂ 'ਚ ਮਤੇ ਪਾ ਕੇ ਦਿਓ ਪੰਚਾਇਤਾਂ ਵੱਲੋਂ। ਤੇ ਗਰਾਂਟਾਂ ਦੀ ਸਾਡੇ ਵੱਲੋਂ ਕੋਈ ਘਾਤ ਨਹੀਂ। ਗਲੀਆਂ ਨਾਲੀਆਂ ਤਾਂ ਦੇਖੋ 77 ਸਾਲ ਹੋ ਗਏ। सरकार गली उची चक है, घर नीमें हो जाए लोग घर उच्चा चक लें गली नीवी हो जान्दे। चली जाए ततर साल हो गए हजे पता नहीं किथे जाके निबड़ूगा भी मैच कदों करा है ना कर रहे हैं वो बारे पर मैं कहना भी उदू पे बच्चों के पढ़ने लाइब्रेरी हरेक पिंड च हूं तक संगर जिले को अस छब्बी के करीब लाइब्रेरियां जारी कर चुके हैं ਔਰ ਕਈ ਤਾਂ ਪਿੰਡਾਂ 'ਚ ਜਾਣਦੇ ਹੋਣਗੇ ਕਿ ਨੌਰੀ ਅੱਜ ਜਿੱਥੇ ਵੀ ਪਿੰਡਾਂ 'ਚ ਲਾਇਬ੍ਰੇਰੀ ਬਣ ਸ਼ਾਨਦਾਰ ਲਾਇਬ੍ਰੇਰੀਆਂ ਨੇ ਏਸੀ ਲਾਇਬ੍ਰੇਰੀਆਂ ਨੇ ਉੱਥੇ ਕੰਪਿਊਟਰ ਲੱਗੇ ਨੇ ਵਾਈਫਾਈ ਫ੍ਰੀ ਹੈ ਨਾ ਨਾ ਲਾਇਬ੍ਰੇਰੀਆਂ 'ਤੇ ਇਹ ਨਹੀਂ ਹੈਗਾ ਕੱਲੀਆਂ ਕੋਈ ਇਤਿਹਾਸ ਦੀਆਂ ਜਾਂ ਕੋਈ ਹੋਰ ਕਿਤਾਬਾਂ ਨੇ ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਨੇ ਕਿਉਂਕਿ ਘਰੇ ਕਈ ਵਾਰੀ ਪੜਨ ਦਾ ਮਾਹੌਲ ਨਹੀਂ ਬਣਦਾ ਬੱਚੇ-ਬੱਚੀਆਂ ਆ ਕੇ ਉੱਥੇ ਪੜ ਸਕਦੇ ਨੇ ਉਕੇ ਪੜੰਦਾ ਮਾਹੌਲ ਬਣ ਜਾਂਦਾ ਕਰੇ ਕਈ ਵਾਰੀ ਕਬੀਲਦਰੀ ਦੇ ਕੰਮਾਂ ਚ ਰੋਲੇ ਰੱਪੇ ਚ ਨਹੀਂ ਬਣਦਾ ਮਾਹੌਲ ਉਹ ਤੁਸੀਂ ਦੇਖ ਕੇ ਜਾਇਓ ਸੰਗਰੂਰ ਵਾਲੀ ਲਾਇਬ੍ਰੇਰੀ ਪਰਨ ਵੀਰ ਕਾਲਜ ਦੇ ਨਾਲ ਹੀ ਐ ਕਿੰਨੀ ਸ਼ਾਨਦਾਰ ਲਾਇਬ੍ਰੇਰੀ ਤੁਸੀਂ ਕਹੋਗੇ ਯਾਰ ਇਹ ਬਾਲੇ ਮੁਲਕ ਦਾ ਯੂਪੀਐਸਸੀ ਸੈਂਟਰ ਖੋਲਣੇ ਨੇ ਅਸੀਂ ਤਾਂ ਆਈਲੈਟਸ ਨੂੰ ਡਿਗਰੀ ਸਮਝ ਲਿਆ ਚਲੋ ਜੀ ਪਲੱਸ 2 ਕਰਕੇ ਆਏ ਲੈਟਸ ਕਰਕੇ ਚਲੋ ਕੈਨੇਡਾ ਨੂੰ ਉੱਥੇ ਬੁਰਾ ਹਾਲ ਹੋ ਗਿਆ ਜੀ ਹੁਣ ਹੁਣ ਇੱਧਰ ਨੂੰ ਭੇਜ ਜੰਦੇ ਉਹ ਕੈਨੇਡਾ ਵਾਲੇ ਆਪਾਂ ਆਪਦਾ ਆਪਦਾ ਮੁਲਕ ਹੀ ਠੀਕ ਕਰਨਾ ਪਊਗਾ ਬਗਾਨਿਆਂ ਤੇ ਆਪਾਂ ਨਹੀਂ ਛੱਡ ਸਕਦੇ ਜੀ ਕਿੰਨਾ ਕਚਿਰ ਆਪਾਂ ਬਗਾਨੇ ਮੁਲਕਾਂ ਤੇ ਸਹਾਰੇ ਰਵਾਂਗੇ ਆਪਦਾ ਮੁਲਕ ਹੀ ਠੀਕ ਕਰ ਲਈਏ ਕੀ ਘਾਟ ਹੈ ਜੀ ਝੋਟੇ ਦੇ ਸਿਰ ਵਰਗੀ ਧਰਤੀ ਹੈ ਮਿਹਨਤੀ ਕੌਮ ਹੈ ਹਰ ਕਿਸਮ ਦਾ ਮੌਸਮ ਹੈ ਗੁਰੂਆਂ ਦਾ ਆਸ਼ੀਰਵਾਦ ਹੈ ਹਰ ਰੋਜ਼ ਸਵੇਰੇ ਸਰਬੱਤ ਦੇ ਭਲੇ ਦੀ ਬਾਣੀ ਨਾਲ ਉਠਦੇ ਆ ਤੇ ਰਹਿਰਾਸ ਨਾਲ ਸਰਬੱਤ ਦਾ ਭਲਾ ਕਹਿ ਕੇ ਸੌਣੇ ਐ ਇਤੋਂ ਵੱਡਾ ਕੋਈ ਅਸ਼ੀਰਵਾਦ ਪ੍ਰਾਪਤ ਧਰਤੀ ਹੋ ਸਕਦੀ ਹੈ ਜੀ ਫੇਰ ਭੱਜੀ ਜਾਂਦੇ ਆ ਧਰਤੀ ਛੱਡ ਕੇ ਕਿਉਂਕਿ ਕੰਮੀਆਂ ਰਹਿ ਗਈਆਂ ਸੋ ਤੁਸੀਂ ਕਰਨੀਆਂ ਪੂਰੀਆਂ ਕਿਉਂਕਿ ਤੁਸੀਂ ਜਿਹੜੇ ਸਭ ਤੋਂ ਛੋਟੀ ਥੱਲੇ ਵਾਲੀ ਇਕਾਈ ਹੋਂ ਜੇ ਜੇ ਮੈਨੂੰ ਦੱਸੋਗੇ ਨਹੀਂ ਕਿ ਆਹ ਕਰਨਾ ਹੈ ਜੀ ਤੇ ਪਤਾ ਕਿਵੇਂ ਲੱਗੂਗਾ ਜਦੋਂ ਮੈਂ ਐਮਪੀਸੀ ਉਦੋਂ ਵੀ ਮੈਨੂੰ ਬਹੁਤ ਸਾਰੇ ਪਤਾ ਲਿਆ ਉਦੋਂ ਪਤਾ ਲੱਗਿਆ ਸੀ ਮੈਨੂੰ ਕਿ ਕਈ ਪੰਚਾਇਤਾਂ ਹੀ ਨਹੀਂ ਮਤਾ ਪਾਉਂਦੀਆਂ ਸੀ ਮੈਂ ਕਿਉਂ ਨਹੀਂ ਪਾਉਂਦੇ ਮਤਾ ਕਹਿੰਦੇ ਜੀ ਪੰਚਾਇਤ ਕਾਂਗਰਸ ਦੀ ਹੈ ਅੱਛਾ ਸਰਪੰਚ ਕਾਂਗਰਸ ਦਾ ਹੈ ਤੇ ਜੀ ਉਹ ਕਹਿੰਦਾ ਫਿਰ ਭਵੰਤਵਾਂ ਦੀ ਚੜ੍ਹਾਈ ਹੋ ਜਾਊ ਮੈਂ ਕਿਹਾ ਯਾਰ ਪੈਸੇ ਤਾਂ ਤੁਹਾਡੇ ਨੇ ਪੱਥਰ ਉਹਨਾਂ ਦਾ ਨਾਂ ਦਾ ਲਾਦਾਂਗੇ ਕਿਹੜੀ ਗੱਲ ਹੈ ਇਸੇ ਕਰਕੇ ਮੈਂ ਕਿਹਾ ਸੀਗਾ ਕਿ ਸਰਪੰਚ ਜਿਹੜਾ ਉਹਨਾਂ ਕਾਂਗਰਸ ਦਾ ਹੋਣਾ ਚਾਹੀਦਾ ਨਾ ਕਾਲੀਦਲ ਦਾ ਨਾ ਆਮ ਆਦੀ ਪਾਰਟੀ ਦਾ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਵੀ ਸਾਡੇ ਪਿੰਡ ਦਾ ਸਰਪੰਚ ਆ ਇਹ ਬੋਟਾਂ ਮਿਹਲੇ ਜਿੱਦਾਂ ਮਰਜ਼ੀ ਹੋ ਜਿਓ ਉਹ ਤੁਹਾਡੀ ਮਰਜ਼ੀ ਹੈ ਬੋਟਾਂ ਦਾ ਰੌਲਾ ਤਾਂ ਮਹੀਨਾ ਡੇਢ ਮਹੀਨੇ ਹੁੰਦਾ ਹੈ ਬਾਕੀ ਪੌਣੇ 5 ਸਾਲ ਤਾਂ ਤੁਸੀਂ ਪਿੰਡ ਵੱਲ ਰਹੋ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਪੰਚ ਪਿੰਡ ਦਾ ਹੋਣਾ ਚਾਹੀਦਾ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਵੀ ਮੈਂ ਨਹੀਂ ਸਾਈਨ ਕਰਦਾ ਲੈ ਲਿਆ ਕੇ ਦਿਖਾਓ ਫਿਰ ਇੱਥੇ ਗਰਾਂਟ ਇਹ ਤਾਂ ਕੋਈ ਪਿੰਡ ਤੋਂ ਬੱਲਾ ਲੈਣ ਵਾਲੀ ਗੱਲ ਹੀ ਹੋਊਗੀ ਨਾ ਫਿਰ ਅੱਛਾ ਅਸੀਂ ਕੋਈ ਐਦਾਂ ਨਹੀਂ ਕਹਿੰਦੇ ਨਾ ਮੈਂ ਕੋਈ ਇਸ ਇਸ ਕਿਸਮ ਦੀ ਰਾਜਨੀਤੀ ਕਰਦਾ ਤੰਗ ਦੇ ਲਾ ਲਈ ਵੀ ਐਸ ਗਲੀ ਚੋਂ ਝੜੂ ਨੂੰ ਵੋਟਾਂ ਨਹੀਂ ਪਈਆਂ ਦੋ ਪੁਲੀਆਂ ਹੀ ਪੱਟ ਦੋ ਬਾਅਦ ਚ ਕਹੀ ਚਲੋ ਲੈ ਬੁਲਾ ਕੇ ਦਿਖਾਓ ਹੁਣ ਤੁਸੀਂ ਉਹ ਕੰਮ ਤਾਂ ਮੈਂ ਕਰਦਾ ਨਹੀਂ ਮੈਂ ਤਾਂ ਤੁਸੀਂ ਪ੍ਰੋਜੈਕਟ ਬਣਾ ਕੇ ਲਿਓ ਜੇ ਪ੍ਰੋਜੈਕਟ ਵਧੀਆ ਮੈਨੂੰ ਨੀ ਮੈਂ ਨਹੀਂ ਦੇਖਦਾ ਕਿ ਇਸ ਪਿੰਡ ਚੋਂ ਵੋਟਾਂ ਕਿਹਨੂੰ ਪਈਆਂ ਨੇ ਕਿਹਨੂੰ ਉਹ ਬਾਅਦ ਦੀਆਂ ਗੱਲਾਂ ਪ੍ਰੋਜੈਕਟ ਉਹ ਪ੍ਰੋਜੈਕਟ ਦਿਖਾ ਕੇ ਹੋਰ ਪਿੰਡਾਂ ਨੂੰ ਦਿਖਾਈਏ ਇੱਥੇ ਧੂਰੀ ਵਾਲੇ ਬੈਠੇ ਹੋਣੇ ਬਹੁਤ ਸਾਰੇ ਧੂਰੀ ਦੇ ਪਿੰਡਾਂ ਵਾਲੇ ਹੱਥ ਖੜੇ ਕਰਿਓ ਹੁਣ ਧੂਰੇ ਵਾਲਿਆਂ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਤੁਸੀਂ ਪੰਜਾਬ ਦੀ ਸਰਕਾਰ ਦੀ ਧੂਰੀ ਬਣੋਂਗੇ ਬਣ ਕੇ ਤੇ ਇਹਨਾਂ ਨੇ ਕਮਾਲ ਕਰਤੀ ਤੇ ਹੁਣ ਇਹਨਾਂ ਨੇ ਜ਼ਿੰਮੇਵਾਰੀ ਨਿਭਾਤੀ ਮੇਰੀ ਜ਼ਿੰਮੇਵਾਰੀਆਂ ਹੁਣ ਪਿੰਡਾਂ 'ਚ ਕੰਮ ਕਰਾਉਣ ਦੀ ਸੀਵਰੇਜ ਪਾਉਣ ਦੀ ਖੇਤਾਂ 'ਚ ਆਪਾਂ ਜਿਹੜੀਆਂ ਕੱਸੀਆਂ ਨਾਲੇ ਤੁਹਾਡੇ ਬੰਦ ਹੋਏ ਪਏ ਨੇ ਦੱਸੋ ਕਿੱਥੇ ਨੇ ਪਾਈਪਾਂ ਪਾਈਏ ਤੇ ਨਹਿਰਾਂ ਚੋਂ ਪਾਣੀ ਲੈ ਕੇ ਪਿੰਡਾਂ ਨੂੰ ਭੇਜੀਏ ਕਈ ਪਿੰਡਾਂ ਨੇ ਤੁਸੀਂ ਵੀਡੀਓ ਦੇਖੀ ਹੋਣੀ ਆ 35 35 40 40 ਸਾਲ ਬਾਅਦ ਕਹਿੰਦੇ ਪਾਣੀ ਆਇਆ ਜੀ ਸਾਡੇ ਪਿੰਡ ਥੱਲੋਂ ਪਧਰਤੀ ਚੋਂ ਕੱਢੀ ਜਾਂਦੇ ਆ ਤੇ ਉਹ ਕੱਸੀਆਂ ਖਾਲਾਂ ਨੂੰ ਭੁੱਲ ਗਏ ਅਸੀਂ ਉਹ ਸਾਰੇ ਕੱਸੀਆਂ ਖਾਲਾਂ ਜਿਹੜੇ ਸੂਏ ਰਜਵਾਹੇ ਚਲਾ ਲੇ ਚਲਾ ਕੇ ਤੁਸੀਂ ਹੈਰਾਨ ਹੋ ਜਾਓਗੇ ਅੱਜ ਮੈਂ ਤੁਹਾਨੂੰ ਇੱਕ ਅੰਕੜਾ ਦਿੰਨਾ 16 ਮਾਰਚ 2022 ਨੂੰ ਸਰਕਾਰ ਬਣੀ ਸੀ ਸੋਹ ਚੁੱਕੀ ਸੀ ਖੜਕੜ ਕਲਾਂ ਤੁਹਾਡੇ ਚ ਵੀ ਬਹੁਤ ਸਾਰੇ ਗਏ ਹੋਣਗੇ ਉੱਤੇ ਭਾਗੀ ਸਿੰਘ ਦੇ ਪਿੰਡ ਉਦੋਂ 21% ਪਾਣੀ ਵਰਤ ਰਹੇ ਸੀਗੇ ਨਹਿਰਾਂ ਦਾ 21% ਪਾਣੀ ਪੰਜਾਬ ਇਸਤੇਮਾਲ ਕਰ ਰਿਹਾ ਸੀ ਖੇਤਾਂ ਵਾਸਤੇ ਸਿਰਫ 2 ਸਾਲਾਂ ਚ 84% ਤੇ ਆ ਗਏ ਜੀ ਅੱਜ 84% ਤੇ ਚਾਰ ਗੁਣਾ ਵੱਧ ਗਿਆ ਤੁਹਾਡੇ ਪਿੰਡਾਂ ਚ ਬਹੁਤ ਸਾਰੇ ਪਾਈਪਾਂ ਪਈਆਂ ਹੋਣੀਆਂ ਬਹੁਤ ਸਾਰੇ ਖਾਲਾਂ ਚ ਪਾਣੀ ਆਇਆ ਹੁਣ ਔਰ ਜਿਹੜਾ ਉਹ ਪਾਣੀ ਹੈ ਨਾ ਹੈਗਾ ਵੀ ਮੇਨਰਲ ਹੈ ਉਹ ਜ ਤੱਤ ਨੇ ਧਰਤੀ ਦੀ ਬਜਾਊ ਸ਼ਕਤੀ ਵੱਦੀ ਹੈ ਥੱਲੇ ਤਾਂ ਹੁਣ 600 ਫੁੱਟ ਤੇ ਜਾ ਬੜੇ ਗਰਮ ਪਾਣੀ ਆਉਣ ਲੱਗ ਗਿਆ ਤੱਤ ਆਉਂਦਾ ਨਾ ਉਹ ਹੁਣ ਪੁਰਾਣਾ ਜ਼ਮਾਨਾ ਤਾਂ ਰਿਹਾ ਨਹੀਂ ਹੈਗਾ ਵੀ ਵੀ ਠੰਡੇ ਠੰਡੇ ਪਾਣੀ ਚ ਬੋਰ ਥੱਲੇ ਨਾ ਲਾਂਗੇ ਔਲੂ ਚ ਜਾਂ ਖੇਲ ਕਹਿੰਦੇ ਨੇ ਚ ਬੱਚਾ ਵੀ ਕਹਿੰਦੇ ਨੇ ਗਰਮ ਆਉਂਦਾ ਹੁਣ ਤਾਂ ਤੇ ਨਾ ਹੀ ਕਿਤੇ ਡੇਕ ਵੀ ਨਹੀਂ ਛੱਡੀ ਉਹ ਵੀ ਕਿਸੇ ਟਿਊਬਲ ਤੇ ਡੇਕ ਹੀ ਹੋਵੇ ਪਹਿਲਾਂ ਦੋ ਡੇਕਾਂ ਇੱਕ ਟਾਲੀ ਹੈ ਨਾ ਉੱਥੇ ਬਹਿ ਕੇ ਰੋਟੀ ਖਾਂਦੇ ਸੀ ਚਾਹ ਬਣਾਉਂਦੇ ਸੀ ਇਹ ਕਾਹ ਕੰਮ ਜ਼ਰੂਰ ਕਰਨਾ ਆਪਦੇ ਪਿੰਡਾਂ ਚ ਜਾਂਦੇ ਰਹਾਂ ਹਾਂ ਨੂੰ ਫਿਰਨੀਆਂ ਚ ਤੇ ਪਿੰਡਾਂ ਦੇ ਟਿਊਬਲਾਂ ਤੇ ਦਰਖਤ ਜ਼ਰੂਰ ਲਗਾਉਣੇ ਆ ਦਰਖਤ ਜਿਹੜੇ ਨੇ ਉਹ ਉਹ ਦੇ ਬਿਨਾ ਆਪਾਂ ਆਕਸੀਜਨ ਜਿਹੜੀ ਹੈ ਸਾਹ ਤਾਂ ਲੈਣੇ ਆ ਆਪਾਂ ਤਾਂ ਹੁਣ ਐ ਕਰਨ ਲੱਗੇ ਕਿ ਸੌ ਦਾ ਕੀ ਹੈ ਤਾਂ ਬਾਅਦ ਆਵੇ ਨਾ ਆਵੇ ਕਿਰਾਂ ਚੱਕੀ ਇਹ ਕੰਮ ਨੂੰ ਕਰਾਂ ਸੋ ਇਹ ਕੰਮ ਨੇ ਦਰਖਤ ਲਾਉਣੇ ਆ ਪਿੰਡਾਂ ਜਾਂਦੇ ਰਾਹਾਂ ਦੇ ਜਾਂ ਟਿਊਬਵੱਲਾਂ ਤੇ ਔਰ ਸਭ ਤੋਂ ਵੱਡੀ ਗੱਲ ਹੈ ਪਿੰਡ ਸਾਰਿਆਂ ਨੂੰ ਪਤਾ ਹੁੰਦਾ ਕਿ ਮੈਂ ਪਤਾ ਪਿੰਡਾਂ ਵਾਲਿਆਂ ਨਾਲ ਤਾਂ ਪਿੰਡ ਹੈ ਅਸੀਂ ਮਨੇਗਾ ਸਕੀਮ ਦੇ ਵੀਨ ਜਿਲ੍ਹਾ ਸੰਗਰੂਰ ਚ 162 ਲੱਖ ਰੁਪਏ ਨਾਲ 1 ਕਰੋੜ 62 ਲੱਖ ਨਾਲ 320000 1317 ਬੂਟੇ ਲਵਾਏ ਨੇ ਅੱਜ ਕੱਲ ਉਹ ਜ਼ਮਾਨਾ ਨਹੀਂ ਹੈਗਾ ਵੀ ਬੂਟੇ ਲਾਤੇ ਬਾਅਦ ਚ ਆਵਾਰਾ ਪਸ਼ੂ ਉਹਨੂੰ ਮੁੱਛ ਗਏ ਜਾਂ ਉਹਨੂੰ ਚਰ ਗਏ ਹੁਣ ਤਾਂ 5 5 ਫੁੱਟ ਦੇ 6 6 ਫੁੱਟ ਦੇ ਹੀ ਆ ਜਾਂਦੇ ਆ ਬਣੇ ਬਣਾਏ ਬਸ ਚੱਲਣਾ ਹੀ ਹੁੰਦਾ ਉਹਨਾਂ ਨੇ ਬਸ ਇਹ ਕੋਸ਼ਿਸ਼ਾਂ ਜ਼ਰੂਰ ਕਰਿਓ ਨੌਜਵਾਨ ਮੁੰਡੇ ਬਹੁਤ ਸਾਰੇ ਚੁਣੇ ਗਏ ਨੇ ਸਰਬਸੰਮਤੀ ਨਾਲ ਬਹੁਤ ਚੁਣੇ ਗਏ ਨੇ ਕਿ ਤੁਹਾਡਾ ਫਰਜ਼ ਬਣਦਾ ਯਾਦ ਰੱਖਣਗੇ ਲੋਕ ਤੁਹਾਨੂੰ ਬਈ ਹਾਂ ਯਾਰ ਕੋਈ ਪੰਚਾਇਤ ਆਈ ਸੀ ਪਿੰਡ ਦਾ ਸੁਧਾਰ ਕਰਦਾ ਦੇਖੋ ਇੱਕ ਪੰਚਾਇਤ ਇੱਕ ਪਿੰਡ ਦੀ ਕਾਇਆ ਪਲਟ ਸਕਦੀ ਹੈ ਇੱਕ ਡੀਸੀ ਇੱਕ ਜ਼ਿਲ੍ਹੇ ਦੀ ਕਾਇਆ ਪਲਟ ਸਕਦਾ ਹੈ ਇੱਕ ਐਮਐਲਏ ਇੱਕ ਹਲਕੇ ਦਾ ਕਾਇਆ ਪਲਟ ਕਰ ਸਕਦਾ ਹੈ ਇੱਕ ਐਮਪੀ ਨੌ ਹਲਕਿਆਂ ਦੀ ਕਾਇਆ ਪਲਟ ਕਰ ਸਕਦਾ ਹੈ ਇੱਕ ਮੁੱਖ ਮੰਤਰੀ ਪੂਰੀ ਸਟੇਟ ਦੀ ਕਾਇਆ ਪਲਟ ਕਰ ਸਕਦਾ ਹੈ ਸੋ ਇਹ 체ਨ ਬਣਦੀ ਹੈ ਪਹਿਲੀ ਵਾਰ ਆਪਣੇ ਕੋਲੇ ਸੰਗਰੂਰ ਜ਼ਿਲ੍ਹੇ ਵਾਲਾ ਤਾਂ ਉਹੀ ਸਮਝਦੇ ਸੀ ਵੀ ਪਛੜੇ ਹੋਏ ਨੇ ਬੈਕਵਰਡ ਨੇ ਹੁਣ ਪਤਾ ਲੱਗਿਆ ਉਹਨਾਂ ਨੂੰ ਵੀ ਸਭ ਤੋਂ ਤੇਜ਼ ਤਾਂ ਇਹ ਹੀ ਨੇ ਉਹ ਲੱਗ ਗੱਲ ਹੈ ਵੀ ਆਪਾਂ ਦੱਬੀ ਬੈਠੇ ਸੀ ਆਪਣੇ ਆਪ ਨੂੰ ਆਪਣੇ ਜਜ਼ਬਾਤਾਂ ਨੂੰ ਆਪਾਂ ਨੂੰ ਕੁਝ ਮਿਲਿਆ ਨਹੀਂ ਮੌਕਾ ਨਹੀਂ ਮਿਲਿਆ ਜਦੋਂ ਮਿਲਿਆ ਆਪਾਂ ਨੇ ਫਿਰ ਉਹ ਮੌਕਾ ਛੱਡਿਆ ਨਹੀਂ ਸੋ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀਗਾ ਵੀ ਤੁਹਾਨੂੰ ਦੇਖਣ ਆਇਆ ਕਰਨਗੇ ਲੋਕ ਵੀ ਆਹਾਂ ਨੇ ਉਹ ਜਿਨ੍ਹਾਂ ਨੇ ਮਾਂਜੇ ਨੇ ਸਾਰੇ ਤੇ ਫਿਰ ਦੇਖਣ ਆਉਂਦੇ ਹਨਾ ਲੋਕ ਆਹ ਨੇ ਓਏ ਸਮਰੂਰ ਵਾਲੇ ਸੋ ਇਸ ਕਰਕੇ ਪਹਿਲਾਂ ਕੌਣ ਜਾਣਦਾ ਸੀ ਇੱਕ ਮੈਂ ਤੁਹਾਨੂੰ ਉਦਾਹਰਨ ਦਿੰਨਾ ਦੇਖੋ 5 ਸਾਲ ਚ ਦੋ ਵਾਰੀ ਕਾਨੂੰਨ ਮੁਤਾਬਕ ಗ್ರಾಮ ਸਭਾ ਹੋਣੀ ਜ਼ਰੂਰੀ ਹੈ ਹੁੰਦੀਆਂ ਤਾਂ ਹੈਗੀਆਂ ਪਰ ਕਾਗਜ਼ਾਂ 'ਚ ਹੀ ਤੁਸੀਂ ಗ್ರಾಮ ਸਭਾ ਜ਼ਰੂਰ ਕਰੋ ಗ್ರಾಮ ਸਭਾ ਦਾ ਮਤਲਬ ਹੈ ਜਿਹੜਾ ਵੀ ਉਸ ਪਿੰਡ ਦਾ ਵੋਟਰ ਹੈ ਦੋ ਦਿਨ ਪਹਿਲਾਂ ਡੀਸੀ ਵੱਲੋਂ ਨੋਟਿਸ ਜਾਰੀ ਹੋਊਗਾ ਵੀ ਅੱਜ 19 ਜੀ 21 ਤਰੀਕ ਨੂੰ ਭਾਈ ಗ್ರಾಮ ਸਭਾ ਹੋਊਗੀ ਫਲਾਣੇ ਬੋਰਡ ਥੱਲੇ ਉੱਥੇ ਜਾਓਗੇ ਉੱਥੇ ਤੁਸੀਂ ਆਪਣੇ ਫੈਸਲੇ ਸੁਣਾ ਦਿਓ ਲੋਕਾਂ ਨੂੰ ਵੀ ਆਹ ਕਰਨੇ ਚਾਹੁੰਦੇ ਆ ਇੰਨੇ ਪੈਸੇ ਆਏ ਨੇ ਇੰਨੇ ਖਰਚੇ ਗਏ ਕਿਵੇਂ ਕਰਨਾ ਹੈ ਦੱਸੋ ਪਿੰਡ ਦੇ ਲੋਕ ਜੋ ಗ್ರಾಮ ਸਭਾ ਦਾ ਫੈਸਲਾ ਹੋ ਗਿਆ ਫਿਰ ਤੁਹਾਡੇ ਤੇ ਕੋਈ ਸ਼ੱਕ ਨਹੀਂ ਕਰੂਗਾ ਨਹੀਂ ਤਾਂ ਇਹ ਕੰਮ ਬਹੁਤ ਔਖਾ ਹੈ ਪਿੰਡ 'ਚ ਟੂਰਨਾਮੈਂਟ ਅਸੀਂ ਕਰਾਉਂਦੇ ਰਹੇ ਆ ਮਤਲਬ ਟੂਰਨਾਮੈਂਟ ਵਾਸਤੇ ਹਰ ਇੱਕ ਸਾਲ ਫੰਡ ਇਕੱਠਾ ਕਰੇ ਜਾਂਦੇ ਸੀ ਪਹਿਲਾਂ ਲਾਂਬਾ ਪਿਛਲੇ ਤਾਂ ਖਾ ਗਏ ਹੋਗੇ ਫਿਰ ਅਸੀਂ ਕਹੀ ਪਿੱਥੋਂ ਖਾ ਗਏ ਜੀ ਪੱਲਿਓਂ ਪੈਂਦੇ ਜੀ ਤਾਂ ਉਹ ਇਹ ਕਹਿਣਾ ਬਹੁਤ ਸੌਖਾ ਵੀ ਖਾ ਗਏ ਤਾਂ ਖਾ ਗਏ ਲੁੱਟ ਕੇ ਖਾ ਗਏ ਠੀਕ ਹੈ ਨਾ ਜੇ ਹੁਣ ਲੈ ਹੁਣ ਇੱਕ ਹੋਰ ਬੇਨਤੀ ਕਰਦੇ ਜਿੰਨੇ ਪੰਜ ਸਰਪੰਚ ਚੁਣੇ ਗਏ ਨੇ ਕਿਰਪਾ ਕਰਕੇ 6 ਕਿਹ ਮਹੀਨੇ ਘਰ ਦਾ ਕੰਮ ਨਾ ਕੋਈ ਸ਼ੁਰੂ ਕਰ ਬੈਠੋ ਭਾਵੇਂ ਕਰਜ਼ਾ ਲੈ ਕੇ ਕਰੋਗੇ ਲੋਕ ਕਹਣਗੇ ਲੈ ਚੱਲ ਪਿਆ ਕੋਠੀ ਦਾ ਕੰਮ ਇਹ ਤਾਂ ਸੌਖਾ ਕੰਮ ਹੈ ਬਹੁਤ ਇਲਜ਼ਾਮ ਲਾਉਣਾ ਤਾਂ ਜਹਾਜ ਆਏਗਾ ਉਹ ਹਜੇ ਈ ਰਹਿ ਲੋ ਮੈਂ ਤੁਹਾਨੂੰ ਦੱਸਾਂ ਬਾਅਦ ਦੇਖ ਲਾਂਗੇ ਜਰੂਰ ਲੋਕਾਂ ਨਾਲ ਸਲਾਹ ਕਰੋ ਤੇ ਲੋਕਾਂ ਨੂੰ ਦੱਸ ਦਿਓ ਵੀ ਆਹ ਹਿਸਾਬ ਹੈ ਜੀ ਇੰਨੇ ਪੈਸੇ ਨੇ ਇੰਨੇ ਲੱਗੇ ਲੈ ਸ਼ਰਤ ਲਾ ਲਓ ساری ਉਮਰ ਜੇ ਤੁਹਾਨੂੰ ਕੋਈ ਹਰਾ ਕੇ ਦਿਖਾ ਦੇ ਆਹੀ ਗੱਲ ਮੈਂ ਸੰਗਰੂਰ ਕੀਤਾ ਸੀ ਸੰਗਰੂਰ ਚ ਮੈਂ ਹੋਰ ਕੀ ਕਿ ਮੈਂ ਤੁਹਾਨੂੰ ਸਾਰਾ ਹਿਸਾਬ ਦਿੰਦਾ ਸੀ ਵੀ ਇੰਨੇ ਪੈਸੇ ਆਏ ਸੀ ਇੰਨੇ ਸਕੂਲਾਂ ਤੇ ਲੱਗੇ ਇੰਨੇ ਲਾਇਬ੍ਰੇਰੀਆਂ ਤੇ ਲੱਗੇ ਇੰਨੇ ਦੀਆਂ ਸੋਲਰ ਲਾਈਟਾਂ ਲੱਗੀਆਂ ਇੰਨੇ ਦੀ ਐਂਬੂਲੈਂਸਾਂ ਦੇ ਧਿਆਨ ਲੋ ਜੀ ਸਾਹਿਬ ਉਹ ਕਹਿੰਦੇ ਦੋ ਪਹਿਲਾਂ ਤਾਂ ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ ਵੀ ਐ ਵੀ ਹੁੰਦਾ ਹੁੰਦਾ ਹੈ ਵੀ ਕੋਈ ਸਾਥ ਵੀ ਦੇ ਸਕਦਾ ਜਾਂ ਕੋ ਪੈਸੇ ਵੀ ਆਉਂਦੇ ਆ ਸੋ ਮੈਂ ਅੱਜ ਜਿਹੜੀਆਂ ਸੰਗਰੂਰ ਜ਼ਿਲ੍ਹੇ ਦੀਆਂ ਸਾਰੀਆਂ 422 ਪੰਚਾਇਤਾਂ ਦੇ ਜਿਹੜੇ 398 ਪੰਚ ਨੇ ਜੋ ਇੱਥੇ ਹਾਜ਼ਰ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਸਟੇਡੀਅਮਾਂ ਵਾਸਤੇ ਲਾਇਬ੍ਰੇਰੀਆਂ ਵਾਸਤੇ ਸਕੂਲ ਕਮਰੇ ਪਾਉਣ ਵਾਸਤੇ ਸਕੂਲ ਚ ਬੈਂਚਾਂ ਵਾਸਤੇ ਸੋਲਰ ਲਾਈਟਾਂ ਵਾਸਤੇ ਪਿੰਡ ਦੀ ਭਲਾਈ ਵਾਸਤੇ ਮਤੇ ਜ਼ਰੂਰ ਪਾਓ ਜੇ ਕਿਤੇ ਗਏ ਹੋਏ ਹੋ ਰਿਸ਼ਤੇਦਾਰੀ ਚ ਤਾਂ ਕਹਿ ਦਿਓ ਵੀ ਮੈਂ ਆਉਣਾ ਨਾ ਬਸ ਵੀ ਮੇਰੇ ਨਾਮ ਬਿਨਾ ਮਤਾ ਨਾ ਪਾਸ ਕਰਿਓ ਤਾਂ ਕਿ ਉਹ ਵਿਕਾਸ ਦੇ ਕੰਮ ਚ ਤੁਹਾਡਾ ਵੀ ਹਿੱਸਾ ਪਵੇ ਤੇ ਇਸ ਗੱਲ ਲਈ ਮੈਂ ਬਧਾਈ ਦਿਨਾ ਕਿ ਬਹੁਤ ਸਾਰੀਆਂ ਸਰਬਸੰਮਤੀਆਂ ਹੋਈਆਂ ਇਸ ਵਾਰ ਸਰਪੰਚ ਬਹੁਤ ਸਾਰੇ ਸਰਬਸੰਮਤੀਆਂ ਨਾਲ ਚੁਣੇਗੇ ਪੰਚਾਇਤਾਂ ਹੀ ਜਾਂ ਸਰਪ ਸੰਮਤੀਆਂ ਚੁਣੇ ਦੀਆਂ। ਔਰ ਜਿਹੜੇ ਸਰਪ ਸੰਮਤੀਆਂ ਹੋਈਆਂ ਜਿੱਥੇ 5 ਲੱਖ ਰੁਪਏ ਦਾ ਸਰਕਾਰ ਨੇ ਅਨਾਉਂਸ ਕੀਤਾ ਉਹ ਤੁਹਾਨੂੰ ਮਿਲੂਗਾ। ਉਹਨੂੰ ਜਿੱਥੇ ਮਰਜ਼ੀ ਖਰਚ ਲਿਓ, ਬਾਕੀ ਦੇ ਕੰਮ ਜਿਹੜੀਆਂ ਬਾਕੀ ਗਰੰਟ ਆ ਉਹ ਬਾਅਦ ਚ ਪਹਿਲਾਂ ਆਪਦਾ 5 ਲੱਖ ਇਸ ਗੱਲ ਦਾ ਕਿ ਘਟੂ ਘਟਾ 7.55 ਦੇ ਕੇਸ ਨਹੀਂ ਹੋਏ, दारू ਪੀ ਕੇ ਲਲਕਾਰੇ ਨਹੀਂ ਮਾਰੇ, ਇੱਕ ਦੂਜੇ ਦੇ ਘਰ ਮੂਰੇ ਕਿਸੇ ਦਾ 40 ਲੱਖ ਲੱਗ ਗਿਆ ਇੱਧਰ, ਕਿਸੇ ਦਾ 20 ਲੱਗ ਗਿਆ, ਇੱਕ ਨੇ ਤਾਂ 2 ਕਰੋੜ ਦੀ ਬੋਲੀ ਹੀ ਲਾਤੀ ਸੀ। 2 ਕਰੋੜ ਦੀ ਬੋਲੀ ਲਾਤੀ ਉਹ ਕਾਦੇ ਵਾਸਤੇ ਕਿੱਥੋਂ ਯਾਰ ਤੁਸੀਂ ਕਢੋਂਗੇ? ਮੇਰਾ ਮਕਸਦ ਇਹੀ ਸੀਗਾ ਕਿ ਸਰਬਸੰਮਤੀ ਕਰ ਲੋ ਪਿੰਡ ਦਾ ਬੰਦਾ ਚੁਣਨਾ ਰੋਜ਼ ਮੱਥੇ ਲੱਗਦੇ ਹਾਂ ਐਮ ਐਲ ਏ ਨੂੰ ਤਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਇਹਨੂੰ ਕਿਹੜਾ ਜਾਣਦੇ ਸੀ ਯਾਰ ਇਹ ਤਾਂ ਫੋ 25ਵੇਂ ਪਿੰਡ ਦਾ ਸੀਗਾ ਸਾਨੂੰ ਕੀ ਪਤਾ ਸੀ ਇਹ ਹੈ ਜਨਿਕੜਿਓ ਐਮ ਪੀ ਨੂੰ ਵੀ ਕਹਿ ਸਕਦੇ ਹੋ ਕਿਹੜਾ ਪਤਾ ਸੀ ਯਾਰ 750 ਪਿੰਡ ਆ ਯਾਰ ਹੁਣ ਇਹ ਕਿਹੜਾ ਪਤਾ ਸੀ ਵੀ ਇਹ ਹੈ ਜਨਿਕੜਿਓ ਜਿਨ੍ਹਾਂ ਨੂੰ ਪਿੰਡ 'ਚ ਤੁਹਾਨੂੰ ਚੁਣਿਆ ਤੁਹਾਨੂੰ ਤਾਂ ਸਾਰੇ ਜਾਣਦੇ ਆ ਰੋਜ਼ ਇੱਕ ਦੂਜੇ ਦੇ ਮੱਥੇ ਲੱਗਦੇ ਹਾਂ ਰੋਜ਼ ਇੱਕ ਦੂਜੇ ਦੇ ਰਿਸ਼ਤੇਦਾਰੀਆਂ ਚ ਦੁੱਖਾਂ ਸੁੱਖਾਂ ਜਾਣਦੇ ਹੋ ਸੋ ਤੁਸੀਂ ਤਾਂ ਸਭ ਤੋਂ ਆਰਗੈਨਿਕ ਤੁਸੀਂ ਹੋ ਲੋਜੋ ਲੋਕਾਂ ਨੇ ਚੁਣਿਆ ਆਰਗੈਨਿਕ ਸੋ ਮੈਂ ਤੁਹਾਨੂੰ ਬਹੁਤ-ਬਹੁਤ ਵਧਾਈ ਦਿੰਦਾ ਇਸ ਕੰਮ ਲਈ ਤੁਸੀਂ ਚੁਣੇਗੇ ਅੱਜ ਸਾਰੇ ਪੰਜਾਬ ਦੇ ਵਿੱਚ ਲਗਭਗ 80000 ਦੇ ਕਰੀਬ ਜਿਹੜੇ ਪੰਜ ਚੁਣੇ ਗਏ ਨੇ ਉਹਨਾਂ ਨੂੰ ਸੌ ਚੱਕਾਈ ਜਾਊਗੀ ਤੇ ਤੁਹਾਡੇ ਕੋਲ ਸਾਰਿਆਂ ਕੋਲੇ ਸੌ ਚੱਕ ਫਾਰਮ ਪਹੁੰਚ ਗਿਆ ਹੋਣਾ ਹਨ ਹੈਗਾ ਹੱਥ ਕੜੇ ਕਰ ਦਿਓ ਜਿੰਨਾ ਕਹੇਗਾ ਤੇ ਇਹਦਾ ਜਿਹੜੀ ਰਸਮ ਹੈ ਕੀ ਸਭ ਤੋਂ ਪਹਿਲਾਂ ਰਾਸ਼ਟਰੀ ਗੀਤ ਹਾਂ ਹਾਂ ਕਰ ਦਿਨੋ ਹਾਂਜੀ ਸੋ ਹੁਣ ਮਾਨਯੋਗ ਮੁੱਖ ਮੰਤਰੀ ਜੀ ਸਾਰੇ ਹੀ ਨਵੇਂ ਚੁਣੇ ਪੰਜ ਸਹਿਬਾਨ ਨੂੰ ਸੌ ਚੱਕਣਗੇ ਜਿਹੜੇ ਪੰਜ ਸਹਿਬਾਨ ਨੇ ਉਹ ਸਾਰੇ ਖੜੇ ਹੋ ਜਾਣ ਪਗਰ ਕੋ ਖੜੇ ਹੋ ਜਾਣ ਤੇ ਤੁਹਾਡੇ ਕੋਲੇ ਸੌਂ ਵਾਲਾ ਜਿਹੜਾ ਕਾਗਜ਼ ਹੈ ਉਹ ਹੋਊਗਾ ਪੰਜਾਬੀਆਂ ਕੋਲ ਤਾਂ ਇਹ ਹਰੇਕ ਕੋਲੇ ਹੁੰਦਾ ਕਿਉਂਕਿ ਆਪਾਂ ਤਾਂ ਆਹੀਂ ਲੱਗਦਾ ਕੀ ਪਤਾ ਕਿੱਦਾਂ ਸੌ ਚੱਕਣੀ ਪਏ ਜੇ ਸਾਰਿਆਂ ਨੂੰ ਵਧਾਈਆਂ ਇਹਦੇ ਚ ਲਿਖਿਆ ਹੋਇਆ ਦੇਖੋ ਮੈਂ ਉਹ ਤੋਂ ਬਾਅਦ ਖਾਲੀ ਥਾਂ ਛੱਡੀ ਹੋਈ ਹੈ ਉਹ ਖਾਲੀ ਥਾਂ ਤੁਹਾਡੇ ਨਾਮ ਵਾਲੀ ਹੈ ਪਹਿਲਾਂ ਮੈਂ ਕਹੂੰਗਾ ਜਦੋਂ ਮੈਂ ਤੋਂ ਬਾਅਦ ਤੁਸੀਂ ਆਪਣਾ ਨਾਮ ਬੋਲਣਾ ਹੈ ਉਸ ਤੋਂ ਬਾਅਦ ਜੋ ਜੋ ਮੈਂ ਬੋਲੀ ਜਾਊਂਗਾ ਪਿੱਛੇ-ਪਿੱਛੇ ਤੁਸੀਂ ਬੋਲੀ ਜਾਣਾ ਸ਼ੁਰੂ ਕਰੀ ਮੈਂ ਆਪਣਾ ਆਪਣਾ ਨਾਮ ਲੈ ਲਓ ਸਾਰੇ ਸੱਚੇ ਦਿਲੋਂ ਈਸ਼ਵਰ ਦੀ ਸੌਂ ਖਾਂਦਾ ਜਾਂ ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਟਾ ਰੱਖਾਂਗਾ ਰੱਖਾਂਗੀ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਮੈਂ ਪੰਜ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਚਿਤ ਪੂਰਵਕ ਅਤੇ ਇਮਾਨਦਾਰੀ ਨਾਲ ਨਿਭਾ ਮੰਗ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾ ਕਿਸੇ ਡਰ ਪੱਖਪਾਤ ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਨ ਥੱਲੇ ਸਾਰਿਆਂ ਦੇ ਸਾਈਨ ਹੋ ਜਾਣਗੇ ਬਹੁਤ-ਬਹੁਤ ਤੁਹਾਨੂੰ ਵਧਾਈਆਂ ਹੁਣ ਤੁਸੀਂ ਮੋਰਾਂ ਤਾਂ ਮੈਂ ਲੱਗਾ ਬਣਾ ਲੀਆਂ ਹੋਣੀਆਂ ਕਈ ਤਾਂ ਗੀਜੇ ਚ ਪਾਈ ਫਿਰਦੇ ਹੋਣਗੇ ਹੁਣ ਲਾਉਣੀਆਂ ਸ਼ੁਰੂ ਕਰ ਦੋ ਕਿ ਸਰਪੰਚਾਂ ਨੂੰ ਸੋਂ ਪਹਿਲਾਂ ਹੋ ਗਈ ਪੰਜ ਅੱਜ ਹੋ ਗਈ ਪੰਚਾਇਤ ਕੰਪਲੀਟ ਹੋ ਗਈ ਚਾਣਸਾਰ ਪਹਿਲੇ ਹੀ ਮਤਾ ਪਿੰਡ ਦੇ ਵਿਕਾਸ ਦਾ ਪਾਓ ਕਿਸੇ ਦਾ ਕੋਈ ਸ਼ਗਨ ਸਕੀਮ ਦੇ ਪੈਸੇ ਰਹਿੰਦੇ ਨੇ ਕਿਸੇ ਦੇ ਕੋਈ ਗਰੀਬਾਂ ਦੇ ਕੰਮ ਹੋਣ ਵਾਲੇ ਰਹਿੰਦੇ ਨੇ ਕਿਸੇ ਦੇ ਘਰ ਦੀ ਛੱਤ ਪੈਣ ਵਾਲੀ ਆ ਗਰੀਬਾਂ ਦੇ ਜੋ ਗਵਰਨਮੈਂਟ ਦੀਆਂ ਸਕੀਮਾਂ ਨੇ ਮੈਂ ਨਹੀਂ ਚਾਹੁੰਦਾ ਕਿ ਇੱਕ ਵੀ ਸਕੀਮ ਜਿਹੜੀ ਹੈ ਉਹ ਤੁਹਾਡਾ ਪਿੰਡ ਬਾਂਝਾ ਰਹੇ ਜੇ ਬਰਤੋ ਜੀ ਬਹੁਤ-ਬਹੁਤ ਮੁਬਾਰਕਾਂ ਬਹੁਤ-ਬਹੁਤ ਧੰਨਵਾਦ ਸਾਰਿਆਂ ਨੂੰ ਤੇ ਮੇਰੇ ਵੱਲੋਂ ਇੱਕ ਵਾਰੀ ਫੇਰ ਜਿੰਨੇ ਵੀ ਤੁਸੀਂ ਇੱਥੇ ਚੱਲ ਕੇ ਆਏ ਹੋ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਆ ਤੇ ਮੈਨੂੰ ਬਹੁਤ ਖੁਸ਼ੀ ਅੱਜ ਮੈਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਸਾਡੇ ਆਪਣੇ ਚੁਣੇ ਹੋਏ ਪੰਜਾਂ ਸਰਪੰਚਾਂ ਨੂੰ ਮਿਲ ਵੀ ਰਿਹਾ ਤੇ ਸੌਂਪ ਚੁਕਾ ਕੇ ਉਹਨਾਂ ਨੂੰ ਉਹਨਾਂ ਦੇ ਫਰਜ਼ਾਂ ਨੂੰ ਨਿਭਾਉਣ ਦੀ ਮੈਂ ਜਿਹੜੀ ਸੇਵਾ ਉਹ ਲੱਗੀ ਹੈ ਮੇਰੇ ਜਿਵੇਂ ਉਹ ਨਿਭਾ ਰਿਹਾ ਬਹੁਤ ਬਹੁਤ ਸਾਨੂੰ ਸਾਰਿਆਂ ਨੂੰ ਵਧਾਈਆਂ ਪਰਿਵਾਰਾਂ ਨੂੰ ਵਧਾਈਆਂ ਬਸ ਹੁਣ ਤੋਂ ਬਾਅਦ ਪੰਚਾਇਤਾਂ ਜਿਹੜੀਆਂ ਨੇ ਉਹ ਕੰਮ ਸ਼ੁਰੂ ਕਰ ਦੋ ਪੈਸੇ ਦੀ ਕੋਈ ਕਮੀ ਨਹੀਂ ਆਊਗੀ ਸਿੱਧੇ ਆ ਜਾਓ ਜੇ ਕੋਈ ਕਾਂਗਰਸ ਵਾਲੇ ਵੀ ਹੋਏ ਜਾਂ ਕਿਸੇ ਹੋਰ ਪਾਰਟੀ ਦੇ ਹੋਵੇ ਇਸ ਗੱਲੋਂ ਨਾ ਡਰਿਓ ਕੋਈ ਯਾਰ ਪਤਾ ਨਹੀਂ ਉੱਥੋਂ ਜਵਾਬ ਨਾ ਮਿਲ ਜੇ ਨਾ ਮੈਂ ਮੁੱਖ ਮੰਤਰੀ ਸਾਰਿਆਂ ਦੇ ਹੀ ਆ ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ ਉਹਨਾਂ ਦਾ ਵੀ ਮੁੱਖ ਮੰਤਰੀ ਮੈਂ ਆ ਆਪਣੇ ਲਈ ਪੰਜਾਬ ਜਿਆਦਾ ਪ੍ਰਾਇੋਰਟੀ ਹੈ ਸਭ ਤੋਂ ਪਹਿਲਾਂ ਆਪਣਾ ਪੰਜਾਬ ਹੈ ਸੋ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮੁਬਾਰਕਾਂ ਹੌਲੀ ਜਾਓ ਅੱਜ ਔਰ ਮੈਂ ਇੱਕ ਹੋਰ ਗੱਲ ਕਹੀ ਹੈ ਐਸਐਸਪੀ ਸਾਹਿਬ ਨੂੰ ਵੀ ਕਹੀ ਹੈ ਕਮਾਂਡੇਟ ਸਾਹਿਬ ਬੈਠੇ ਨੇ ਇੱਥੋਂ ਦੇ ਜਿਹੜਾ ਲੱड्डा ਕੋਠੀ ਦੇ ਆ ਬਿਲਡਿੰਗ ਦੇਖਣ ਆਲੀ ਹੈ ਇਹ ਤੁਸੀਂ ਦੇਖ ਕੇ ਜਾਇਓ ਫੋਟੋਆਂ ਖਿਚਾ ਕੇ ਜਾਇਓ ਬਹੁਤ ਸ਼ਾਨਦਾਰ ਇਹ ਜਿਹਾਂ ਬਿਲਡਿੰਗਾਂ ਇੰਨਾ ਚ ਵੀ ਆਪਾਂ ਬਹੁਤ ਕੁਛ ਟੂਰਿਜ਼ਮ ਵਾਸਤੇ ਹੌਣ ਕਰਨ ਨਹੀਂ ਤਾਂ ਇੱਥੇ ਤਾਂ ਫੜਕੇ ਲਿਉਂਦੇ ਸੀ ਫੁਰਸਲੇ ਪਹਿਲਾਂ ਆਪਾਂ ਨੂੰ ਉਂ ਤਾਂ ਕਦੇ ਆਏ ਹੀ ਨਹੀਂ ਇੱਥੇ ਆਪਾਂ ਤਾਂ ਅੱਜ ਤੁਸੀਂ ਸਤਕਾਰ ਨਾਲ ਪਿਆਰ ਨਾਲ ਬੁਲਾਏ ਹੋਇਓ ਇਹ ਜਰੂਰ ਦੇਖ ਕੇ ਜਾਇਓ ਜੇ ਤੁਹਾਡੇ ਕੋਲ ਟਾਈਮ ਹੋਵੇ ਤਾਂ ਆਪਣੇ ਪੰਚਾਇਤ ਨਾਲ ਜਿਹੜਾ ਆਪਣੇ ਦੋਸਤਾਂ ਮਿੱਤਰਾਂ ਨਾਲ ਹੋਰ ਪਿੰਡਾਂ ਦੇ ਪੰਚਾਇਤਾਂ ਦੇ ਮੈਂਬਰਾਂ ਨਾਲ ਸਲਾਹਾਂ ਵੀ ਕਰ ਲਿਓ ਫੋਟੋਆਂ ਵੀ ਖਿਚਾ ਕੇ ਜਾਇਓ ਮੈਂ ਲਾਓ ਕਰਾਤਾ ਹੂੰ ਤੇ ਕਰਦੇ ਨਹੀਂ ਹੁੰਦੇ ਪਰ ਫਿਰ ਵੀ ਦੇਖ ਕੇ ਜਾਇਓ ਕਿ ਕਿੰਨਾ ਸ਼ਾਨਦਾਰ ਆਪਣੇ ਕੋਲੇ ਵਿਰਸਾ ਪਿਆ ਕਿੰਨੀਆਂ ਸ਼ਾਨਦਾਰ ਬਿਲਡਿੰਗਾਂ ਪਈਆਂ ਨੇ ਆਉਣ ਵਾਲੇ ਦਿਨਾਂ ਚ ਇਹਨੂੰ ਵੀ ਟੂਰਿਜ਼ਮ ਵਾਸਤੇ ਡਿਵੈਲਪ ਕਰਾਂਗੇ ਤਾਂ ਕਿ ਸਾਨੂੰ ਪੰਜਾਬ ਜਿਹੜਾ रंगला पंजाब जी अभी हर पास खुशहाल होवे बहुत बहुत सारे मुबारक वाहेगुरू जी का, का खालसा वाहगुरु जी की फतेह दोन चक के दो नाल ला दो इनकला बोले सो निहाल बहुत बहुत धनबाद जी बहुत बहुत धनबाद जो राष्ट्रीय रसम आप सारे ने अपा अपन था